ਸਭ ਜਾ ਕੇ ਆਸ਼ੀਰਵਾਦ ਲੈ ਕੇ ਘਰੋਂ ਨਿਕਲੇ। ਮੈਨੂੰ ਪੂਰੀ ਉਮੀਦ ਸੀਗੀ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਔਰ ਕਰਤੀ।
ਜੀ ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਕਿੰਨਾ ਕੁ ਵੇਖਦੇ ਹੋ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀਗਾ ਕਿ ਅਸੀਂ ਤੁਹਾਡੀ ਸਪੋਰਟ ਕਰਨੀ ਆ, ਜਿੰਨੀ ਵੀ ਉਹਨਾਂ ਕੀਤੀ ਆ, ਮੈਂ ਉਹਨਾਂ ਦਾ ਵੀ ਹਮੇਸ਼ਾ ਰਿਣੀ ਰਹੂੰਗਾ ਕਿ ਜਿਹੜੇ ਵੀ ਇਸ ਲੜਾਈ 'ਚ ਜਿਸ ਜਿਸ ਬੰਦੇ ਨੇ ਵੀ ਯੋਗਦਾਨ ਪਾਇਆ, ਉਹਦਾ ਬਹੁਤ ਧੰਨਵਾਦ।
ਬਿਲਕੁਲ, ਵਰਕਰ ਕਹਿਣ ਡਏ ਨੇ ਬਾਹਰ ਕਿ ਜੇਕਰ ਰੰਧਾਵਾ ਸਾਹਿਬ ਦੀ ਮੁੱਛ ਖੜੀ ਤੇ ਮੁੱਛ ਸਾਡੀ ਵੀ ਅੱਜ ਖੜੀ ਹੈ।
ਪਹਿਲਾਂ ਮੇਰੇ ਵਰਕਰਾਂ ਦੀ ਮੁੱਛ ਤਾਂ ਗੁਰਦੀਪ ਸਿੰਘ ਰੰਧਾਵੇ ਦੀ ਬਾਅਦ ਚ ਮੁੱਛ ਹੈ। ਜਾਂ ਵਰਕਰ ਜਿਉਂਦੇ ਨੇ, ਵਰਕਰ ਦੀ ਮੁੱਛ ਹੈ ਤਾਂ ਫਿਰ ਗੁਰਦੀਪ ਸਿੰਘ ਦੀ ਮੁੱਛ ਹੈ।
ਨਿੰਬੂ ਖੜਦਾ ਮੁੱਛਾਂ ਤੇ?
ਮੁੱਛਾਂ ਤੇ ਨਿੰਬੂ ਪਹਿਲਾਂ ਵੀ ਖੜਦਾ ਤੇ ਹੁਣ ਵੀ ਖੜਦਾ ਤੇ ਅਗਾਂਹ ਵੀ ਖੜਦਾ ਰਹੂ। ਜਿੰਨਾ ਚਿਰ ਪ੍ਰਮਾਤਮਾ ਦਾ ਹੁਕਮ ਹੋਇਆ, ਉਹਦੀ ਮਰਜ਼ੀ ਤੋਂ ਬਗੈਰ ਮੁੱਛ ਥੱਲੇ ਨਹੀਂ ਹੋਣੀ। ਉਹਨੇ ਹੀ ਮੁੱਛ ਉੱਤੇ ਕਰਨੀ ਆ ਤੇ ਉਹਨੇ ਥੱਲੇ ਕਰਨੀ ਆ।
ਰੰਧਾਵਾ ਸਾਹਿਬ, ਬਹੁਤ ਸਾਰੇ ਤੁਹਾਡੇ ਤੇ ਤੰਜ ਵੀ ਕੱਸੇ ਗਏ ਸੀ ਕਿ ਗੈਂਗਸਟਰਾਂ ਦੇ ਨਾਲ ਦੱਸਿਆ ਗਿਆ ਸੀ ਕਿ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਅੱਜ ਵੀ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ।
ਦੇਖੋ ਜੀ, ਜਿਹੜਾ ਉਹਨਾਂ ਤੰਜ ਲੋਕਾਂ ਨੇ ਵੇਖਿਆ, ਸਾਡੇ ਲੋਕ ਅਮਨ ਪਸੰਦ ਲੋਕ ਹੈ। ਮੇਰਾ ਪਰਿਵਾਰ ਸ਼ਹੀਦਾਂ ਦਾ ਪਰਿਵਾਰ ਹੈ। ਮੇਰੇ ਪਰਿਵਾਰ ਨੇ ਚਾਰ ਮੈਂਬਰਾਂ ਨੇ ਜਦੋਂ ਕਾਲਾ ਦੌਰ ਆਇਆ ਸੀ ਪੰਜਾਬ ਦੇ, ਚੌਹਾਂ ਨੇ ਸ਼ਹੀਦੀ ਦਿੱਤੀ, ਚਾਰ ਮੇਰੇ ਫਾਦਰ ਸਾਹਿਬ, ਫਾਦਰ ਦੇ ਚਾਚਾ ਜੀ, ਨਾਲ ਚਾਚਾ ਜੀ ਦੋ ਬੇਟੇ। ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ, ਇਹਨਾਂ ਦੇ ਬਾਰੇ ਵੀ ਲੋਕੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਇਹਨਾਂ ਦਾ ਕੀ ਸਟੇਟਸ ਆ ਔਰ ਇਹਨਾਂ ਦੇ ਕਿੰਨਾ ਕਿੰਨਾ ਲੋਕਾਂ ਨਾਲ ਸੰਬੰਧ ਸੀਗੇ, ਉਹ ਸਭ ਲੋਕਾਂ ਨੂੰ ਪਤਾ ਹੈ।
ਬਿਲਕੁਲ, ਜਿਸ ਤਰੀਕੇ ਨਾਲ ਮਾਤਾ ਜੀ ਦੀਆਂ ਅੱਖਾਂ ਭਰੀਆਂ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਲੈ ਵੋਟ ਪਾਈ ਸੀ, ਅੱਜ ਉਹਨਾਂ ਦੇ ਘਰ ਭੰਗੜੇ ਦੇਖਣ ਵਾਲੇ ਆ।
ਤਾਂ ਕਿਰਪਾ ਸਤਿਗੁਰ ਦੀ ਆ, ਬਾਬੇ ਨਾਨਕ ਦੀ ਕਿਰਪਾ, ਬਾਬੇ ਸ਼੍ਰੀ ਚੰਦ ਨੇ ਕਿਰਪਾ ਕੀਤੀ ਹੈ। ਇੱਕ ਮੁੱਖ ਮੰਤਰੀ ਨਾਲ ਇੱਕ ਆਮ ਵਰਕਰ ਲੜਾਈ ਲੜਨ ਡਿਆ। ਲੋਕਾਂ ਨੇ, ਪ੍ਰਮਾਤਮਾ ਨੇ ਕਿੱਡਾ ਵੱਡਾ ਜਿਹੜਾ ਤਾਜ ਆ ਮੇਰੇ ਸਿਰ ਤੇ ਰੱਖਿਆ। ਇਹ ਕੋਈ ਛੋਟੀ ਗੱਲ ਨਹੀਂ ਗੀ। ਜਿਹੜੇ ਲੋਕ ਵੱਡੇ ਵੱਡੇ ਲੀਡਰਾਂ ਨੂੰ ਸਮਝਦੇ ਵੀ ਨੈਸ਼ਨਲ ਲੈਵਲ ਦਾ ਲੀਡਰ ਹੋਵੇ, ਅੱਜ ਖਬਰਾਂ ਦੇਖੋ ਟੀਵੀ 'ਚ ਕਿਵੇਂ ਚੱਲਣ ਡਈਆਂ।
ਹਲਕੇ ਦੇ ਲੋਕਾਂ ਨੂੰ
ਢਹਿ ਢੇਰੀ ਹੋ ਗਿਆ ਕਿਲਾ।
ਮਾਝੇ ਦਾ ਗੜ੍ਹ ਤੋੜਤਾ ਜੀ ਕਾਂਗਰਸ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਕਹਿੰਦਾ ਸੀ ਪਰਿਵਾਰਵਾਦ ਤੇ ਹੰਕਾਰ ਦੇ ਵਿਰੁੱਧ ਲੜਾਈ ਲੜਨੀ ਡੇਰਾ ਬਾਬਾ ਨਾਨਕ 'ਚ। ਮੈਂ ਸ਼ੁਰੂ ਤੋਂ ਹੀ ਕਹਿੰਦਾ ਰਿਹਾ, ਇਸ ਪਰਿਵਾਰਵਾਦ ਨੂੰ ਖਤਮ ਕਰੋ, ਇਸ ਹੰਕਾਰ ਨੂੰ ਖਤਮ ਕਰੋ। ਅੱਜ ਡੇਰਾ ਬਾਬਾ ਨਾਨਕ ਵਾਲਿਆਂ ਪਰਿਵਾਰਵਾਦ ਵੀ ਖਤਮ ਕਰਤਾ ਔਰ ਹੰਕਾਰ ਵੀ ਖਤਮ
ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਬਹੁਤ ਵੱਡਾ
ਮੈਂ ਲੋਕਾਂ, ਜਿਹੜੇ ਮੇਰੇ ਵੋਟਰ ਸਪੋਰਟਰ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਖੁਸ਼ੀ ਦਾ ਇਜ਼ਹਾਰ ਜਿਹੜਾ ਵਾ, ਤੁਸੀਂ ਜਿੱਦਾਂ ਮਰਜ਼ੀ ਕਰੋ, ਪਿੰਡਾਂ 'ਚ ਕੋਈ ਲੜਾਈ ਝਗੜਾ ਨਹੀਂ ਕਰਨਾ। ਮੈਂ ਸਾਰਿਆਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਕੋਈ ਹੱਲਾ ਗੁੱਲਾ ਜਿਹੜਾ ਪਿੰਡਾਂ 'ਚ ਨਹੀਂ ਹੋਣਾ ਚਾਹੀਦਾ।
ਕਾਂਗਰਸ ਦਾ ਕਹਿਣਾ ਕਿ ਜੱਗੂ ਫੈਕਟਰ ਬੜਾ ਇਹਨਾਂ ਨੂੰ ਕੰਮ ਆਇਆ ਆਮ ਆਦਮੀ ਪਾਰਟੀ ਵਾਲਿਆਂ ਨੂੰ।
ਜਦੋਂ ਜੱਗੂ ਫੈਕਟਰ ਜਿਹਦੀਆਂ ਫੋਟੋਆਂ ਉੱਥੇ ਵਿਧਾਨ ਸਭਾ 'ਚ ਚੱਲੀਆਂ ਸੀ, ਉਦੋਂ ਜੱਗੂ ਫੈਕਟਰ ਕਿੱਥੇ ਸੀਗਾ?
ਅਕਾਲੀ ਦਲ ਵੱਲੋਂ ਵੀ ਤੁਹਾਨੂੰ
ਮੇਰੀ ਤਾਂ ਕੋਈ ਫੋਟੋ ਨਹੀਂ ਕਿਸੇ ਦੇ ਨਾਲ, ਮੇਰੀ ਤਾਂ ਕਿਸੇ ਨਾਲ ਕੋਈ ਫੋਟੋ ਨਹੀਂ। ਜਦੋਂ ਬਿਕਰਮ ਮਜੀਠੀਆ ਨੇ ਵਿਧਾਨ ਸਭਾ ਸੈਸ਼ਨ 'ਚ ਫੋਟੋ, ਉਹ ਕਿਹਦੀ ਫੋਟੋ ਸੀ? ਮੁਖਤਾਰ ਅੰਸਾਰੀ ਨਾਲ ਜਿਹੜੀ ਲਖਨਊ ਲੱਥੀ, ਉਹ ਕਿਹਦੇ ਨਾਲ
ਵੋਟਾਂ ਵਾਲੇ ਦਿਨ ਜਿਵੇਂ ਵਿਵਾਦ ਹੋਇਆ ਸੀਗਾ, ਆਹਮੋ ਸਾਹਮਣੇ ਹੋ ਗਏ ਦੋਵੇਂ ਰੰਧਾਵੇ, ਜੋ ਕੇਜਰੀਵਾਲ ਕਹਿ ਕੇ ਗਏ ਸੀ ਕਿ ਦੋਵੇਂ ਰੰਧਾਵਾ
ਵੇਖੋ ਜੀ, ਲੜਾਈ ਜਿਹੜੀ ਹੁੰਦੀ ਆ ਨਾ, ਇਹ ਲੜਾਈ ਇਹ ਦੁਸ਼ਮਣੀ ਹੁੰਦੀ ਆ। ਇਹ ਜਿਹੜੀ ਲੜਾਈ ਆ, ਇਲੈਕਸ਼ਨ ਦੀ ਲੜਾਈ ਆ। ਮੈਂ ਉਸ ਲੜਾਈ ਨੂੰ ਉਸੇ ਢੰਗ ਨਾਲ ਹੀ ਲੜਿਆ ਜਿਸ ਢੰਗ ਨਾਲ ਮੈਨੂੰ ਲੜਨੀ ਚਾਹੀਦੀ, ਮੈਂ ਉਸੇ ਢੰਗ ਨਾਲ ਲੜਾਈ ਲੜੀ।
ਬਿਲਕੁਲ, ਬਿਲਕੁਲ।
ਪਰਮਾਤਮਾ ਦੇ ਹੱਥ 'ਚ ਵਾ। ਬੜੇ ਬੜੇ
ਇੱਧਰ ਦੇਖੋ ਭਾਈ, ਇੱਧਰ ਦੇਖੋ। ਇੱਧਰ ਦੇਖੋ, ਇੱਧਰ।
ਉਹ ਢਾਹ ਗਿਆ ਕਿਲ੍ਹਾ, ਖਤਮ ਹੋ ਗਿਆ ਕਿਲ੍ਹਾ।
ਇੱਧਰ ਦੇਖੋ, ਇੱਧਰ। ਹਾਂਜੀ ਭਾਈ, ਜਿੱਤ ਨੂੰ ਵੇਖਦੇ ਹੋ, ਜਿੱਤ ਨੂੰ ਵੇਖਦੇ ਹੋ?
ਇਹ ਤੋਂ ਵੱਡੀ ਖੁਸ਼ੀ ਕਿਹੜੀ ਗੱਲ ਹੈ? ਲੋਕਾਂ ਦੀ ਜਿੱਤ, ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਦੀ ਜਿੱਤ। ਮੈਂ ਸਾਰਾ ਜਿਹੜਾ ਸਿਹਰਾ ਵਾ, ਇਹ ਜਿਨ੍ਹਾਂ ਜਿਨ੍ਹਾਂ ਮੇਰੇ ਲਈ ਰਾਤ ਦਿਨ ਮਿਹਨਤ ਕੀਤੀ, ਇਹ ਉਹਨਾਂ ਦੀ ਜਿੱਤ ਆ, ਗੁਰਦੀਪ ਸਿੰਘ ਰੰਧਾਵੇ ਦੀ ਜਿੱਤ।
ਜਿਹੜਾ ਗੜ੍ਹ ਮੰਨਿਆ ਜਾਂਦਾ ਸੀ ਪਰਿਵਾਰਵਾਦ ਦਾ, ਜਿਹੜਾ ਗੜ੍ਹ ਮੰਨਿਆ ਜਾਂਦਾ ਸੀ।
ਹੋਰ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ।
ਮੁੱਛ ਹੁਣ ਫਿਰ ਪੂਰੀ ਜੀ?
ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ।
ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ ਡੇਰਾ ਬਾਬਾ ਨਾਨਕ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ।
ਜਿਹੜਾ ਕਿਲ੍ਹਾ 5 ਸਾਲਾਂ ਬਾਅਦ ਡੇਰਾ ਬਾਬਾ ਨਾਨਕ ਲੋਕਾਂ ਢਾਇਆ।
ਰੰਧਾਵਾ ਸਾਹਿਬ, ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ੍ਹ ਕੇ, ਤੁਸੀਂ ਥਾਪੀ ਮਾਰਦੇ ਹੋ?
ਮਾਰੀ ਅੱਜ
ਮਾਰ ਦਿਓ, ਮਾਰ ਦਿਓ, ਮਾਰ ਦਿਓ।
ਜਿਹੜੇ ਆਰੋਪ ਲਾਏ ਸੀਗੇ, ਗੈਂਗਸਟਰ ਦੇ ਆਰੋਪ ਲਾਏ ਸੀਗੇ।
ਗੈਂਗਸਟਰ ਦਾ ਬੜਾ
ਉਹ ਗੈਂਗਸਟਰ ਦਾ ਜਿਹੜਾ ਆਰੋਪ ਲਾਉਂਦਾ, ਉਹਨੂੰ ਪੁੱਛੋ, ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ?
ਇੱਧਰ ਭਾਈ, ਇੱਧਰ ਦੇਖੋ, ਇੱਧਰ, ਮਹਿੰਦਰੋ। ਭਾਈ, ਇੱਧਰ ਦੇਖੋ, ਇੱਧਰ।
ਕੀ ਲੱਗਦਾ? ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ? ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ। ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ।
ਹੁਣ ਮੰਤਰੀ ਬਣਨ ਜਾ ਰਹੇ ਹੋ, ਮੰਤਰੀ ਬਣਨ, ਮੰਤਰੀ ਬਣਨ ਜਾ ਰਹੇ ਹੋ?
ਭਰਾਵਾ, ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ। ਮੈਨੂੰ ਜੋ ਪ੍ਰਮਾਤਮਾ ਹੁਕਮ ਕਰੇਗਾ। ਵੇਖੋ, ਪਾਰਟੀ ਨੇ ਟਿਕਟ ਦਿੱਤੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਟਿਕਟ ਦਿੱਤੀ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਨੇ, ਉਹਨਾਂ ਮੈਨੂੰ ਇੰਨੇ ਯੋਗ ਸਮਝਿਆ, ਮੈਨੂੰ ਟਿਕਟ ਦਿੱਤੀ।
ਪਹਿਲ ਦੇ ਆਧਾਰ ਤੇ ਕੰਮ ਕਿਹੜੇ ਰਹਿਣਗੇ?
ਇਹ ਸਾਰਾ ਉਹਨਾਂ ਪਾਰਟੀ ਦੇ ਕਰਕੇ ਮੈਂ ਜਿੱਥੇ ਪਹੁੰਚਿਆ। ਹਮੇਸ਼ਾ ਹੀ ਉਹਨਾਂ ਸਾਰਿਆਂ ਦੀ ਝੋਲੀ ਹੈ।
ਫਾਈਲਾਂ ਖੁੱਲ ਗਈਆਂ, ਫਾਈਲਾਂ ਖੁੱਲ ਗਈਆਂ।
ਮੈਨੂੰ ਉੱਥੋਂ ਤੱਕ ਪਹੁੰਚਾਤਾ ਵਾ ਤੁਸੀਂ, ਖੁਲ੍ਹਾ ਕੇ ਛੱਡਾਂਗਾ।